में ਸ਼ੁਭ ਮੰਗਲ ਆਨ ਪ੍ਰਵੇਸ਼ ਕੀਨੋ। ਹੁਣ ਇਹ ਹੈ ਇਹਦੀ ਗੱਲ ਜੋਤਿਸ਼ ਦੀ, ਜਿਹਨੇ ਮਾੜਾ ਮੋਟਾ ਜੋਤਿਸ਼ ਦਾ ਗਿਆਨ ਸਮਝਦੇ ਨੇ। ਚੰਦ ਦੇ ਮੰਡਲ ਦੇ ਵਿੱਚ, ਚੰਦ ਵਾਲੇ ਘਰ ਦੇ ਵਿੱਚ ਸ਼ੁਭ ਮੰਗਲ ਦਾ ਪ੍ਰਵੇਸ਼ ਹੋਇਆ। ਬਹੁਤ ਯਾਨੀ ਸਾਰਿਆਂ ਨੂੰ ਜਿਹੜਾ ਹੈ ਇਹ ਗੁਣ ਮੰਗਲਕਾਰੀ ਗੁਣ, ਕਿਸੇ ਦੇ ਬਹੁਤ ਅਤਿਅੰਤ ਖੁਸ਼ੀ ਦਾ ਜਾਂ ਟਾਈਮ ਹੁੰਦਾ ਹੈ, ਅਤਿਅੰਤ ਚੰਗਾ ਟਾਈਮ ਹੁੰਦਾ ਜਿਹਦਾ, ਉਹਦੇ ਕਹਿੰਦੇ ਨੇ ਸ਼ੁਭ ਮੰਗਲ ਦਾ ਪ੍ਰਵੇਸ਼ ਹੁੰਦਾ ਚੰਦ ਦੇ ਘਰ, ਚੰਦ ਦੇ ਮੰਡਲ 'ਚ। ਜਿਹੜੇ ਘਰ 'ਚ ਚੰਦ ਬੈਠਾ ਨਾ, ਚੰਦ ਦਾ ਜਿਹੜਾ ਆਪਣਾ ਨਿੱਜ ਘਰ ਹੈ, ਆਪਣੇ ਘਰ 'ਚ ਚੰਦ ਬੈਠਾ ਹੋਵੇ, ਆਪਣੀ ਰਾਸ਼ੀ ਚੰਦ ਬੈਠਾ ਹੋਵੇ, ਉੱਥੇ ਸ਼ੁਭ ਮੰਗਲ ਨਾਲ ਹੋਵੇ, ਉਹ ਪੂਰਾ ਮੰਗਲ ਦਾ ਪ੍ਰਵੇਸ਼ ਹੁੰਦਾ, ਖੁਸ਼ੀ ਦਾ ਟਾਈਮ ਹੁੰਦਾ। ਮਾਨੋ ਚੰਦ ਕੇ ਮੰਡਲ ਮੇ ਸ਼ੁਭ ਮੰਗਲ ਆਣ ਪ੍ਰਵੇਸ਼ ਕਿਨੋ, ਟਿੱਕੇ ਨਾਲ ਕਹਿੰਦੇ ਐ ਸਜ ਗਿਆ, ਸੋਨੇ ਤੋਂ ਸੁਹਾਗਾ ਹੋ ਗਿਆ ਟਿੱਕਾ।
ਪ੍ਰਵੇਸ਼ੈ ਕੀਨੋ।
ਹਾਂਜੀ,
ਛਾਤੀ ਸ਼ੀਤਲ ਮਨ ਸੁਖਾਈ।
ਕਵਿਤ ਮਿਲ ਕੇ ਸੋ ਦੇਵਨ ਵਡਾਈ ਕਰੀ ਕਾਲਕਾ ਕੀ, ਇਹੋ ਜਗਮਾਤ ਤੈਂ ਤੋ ਕਟਿਓ ਬੜੋ ਪਾਪ ਹੈ।
ਹਾਂ ਤੈ ਤੋਂ ਘਟਿਓ ਵੱਡੋ ਪਾਪ ਹੈ। ਚੁੱਪ। ਮਿਲ ਕੇ ਸੋ ਦੇਵ ਨੂੰ ਵਡਾਈ ਕਰੀ ਕਾਲ ਕਾਕੀ, ਇਹੋ ਜਿਹਾ ਗਮਾਤੇ ਤੋਂ ਕੱਟਿਓ ਵੱਡੋ ਪਾਪ ਹੈ। ਕਹਿੰਦੇ ਵਡਿਆਈ ਇਹ ਕਰਦੇ ਨੇ, ਹੇ ਜਗ ਮਾਤਾ ਬੜਾ ਪਾਪ ਕੱਟਤਾ, ਇਹ ਪਾਪ ਗਲ ਪਿਆ ਹੈ ਤਾਂ ਗਲ ਪਿਆ ਤੇਰੇ ਦੇਵਤਿਆਂ ਦੇ, ਦੇਵਤੇ ਕਹਿੰਦੇ ਨੇ ਸਾਡੇ ਗਲ ਤੋਂ ਪਾਪ ਲਾਤਾ। ਦੁਖੀ ਜੋ ਕਰਦੇ ਸੀ ਉਹਨਾਂ ਨੂੰ ਟਿਕਣ ਨਹੀਂ ਦਿੰਦੇ। ਕੱਟਿਓ ਵੱਡੋ ਪਾਪ ਹੈ। ਦੈਂਤ ਨੂੰ ਕੋ ਮਾਰ ਰਾਜ ਦੀਨ ਹੋਏ ਸਰੇਸ ਕੋ, ਦੈਂਤਾਂ ਨੂੰ ਮਾਰਤਾ, ਇੰਦਰ ਨੂੰ ਰਾਜ ਦੇ ਦਿੱਤਾ ਤੈਂ ਦੇਵਤਿਆਂ ਨੂੰ, ਦੇਵਤਿਆਂ ਦਾ ਰਾਜਾ ਨਾ ਇੰਦਰ, ਇੰਦਰ ਨੂੰ ਰਾਜ ਦੇ ਦਿੱਤਾ। ਬੜੋ ਜਸ ਲੀਨੋ ਜਗ ਤੇਰੋ ਹੀ ਪ੍ਰਤਾਪ ਹੈ, ਬੜਾ ਜਸ ਲਿਆ ਤਾਂ ਇਹ ਤੇਰਾ ਹੀ ਪ੍ਰਤਾਪ ਹੈ, ਆਪੇ ਪ੍ਰਤਾਪ ਹੈ। ਹੁਣ ਰੋਟੀ ਬਣ ਜੂ ਨਾ ਖਾਣ ਨੂੰ ਚੈਨ ਨਾ, ਇਹ ਤਾਂ ਇਹੀ ਕੁਝ ਕਰਦੇ ਹੁੰਦੇ ਨੇ। ਮਾਇਆ ਧਾਰੀ ਜੋ ਹੋਏ ਰਾਜ ਲੈ ਕੇ ਖੁਸ਼ ਨੇ, ਗੁਣ ਗਾਇਨ ਕਰਦੇ ਨੇ ਮਾਇਆ ਪਿੱਛੇ, ਨਾਮ ਦੀ ਗੱਲ ਨਹੀਂ ਕਰ ਰਹੇ। ਦੇਖੋ ਨਾਮ ਤਾਂ ਦਿੱਤਾ, ਉਹ ਗੱਲੇ ਨਹੀਂ ਕਰ ਰਹੇ ਦੇਵਤੇ, ਮਾਇਆ ਦੀ ਉਹ ਗੱਲ ਕਰ ਰਹੇ ਨੇ। ਮਾਇਆ ਸਾਨੂੰ ਦਿੱਤੀ, ਰਾਜ ਦੇ ਦਿੱਤਾ। ਇਹ ਦੇਵਤਿਆਂ ਦੀ, ਦੇਵਤਿਆਂ ਦਾ ਵੀ ਤੁਸੀਂ ਦੇਖ ਲਓ ਵੀ ਇਹ ਕੀ ਹੁੰਦੇ ਨੇ ਦੇਵਤੇ, ਕੁਝ ਨਹੀਂ ਹੁੰਦੇ। ਹੂੰ ਦੈਂਤ ਨੂੰ ਦੇਤਾ ਹੈ ਅਸੀਸ ਦਿਜ ਰਾਜ ਰਿਖ ਬਾਰ-ਬਾਰ, ਜਿਹੜੇ ਇਹਨਾਂ ਦੇ ਰਿਸ਼ੀ ਨੇ ਦੇਵਤਿਆਂ ਦੇ ਹੁੰਦੇ ਨੇ ਨਾ ਦਿਜ ਬਾਹਮਣ ਬ੍ਰਹਮ ਰਿਸ਼ੀ, ਜਿਨ੍ਹਾਂ ਨੂੰ ਬ੍ਰਹਮ ਰਿਸ਼ੀ ਕਹਿੰਦੇ ਨੇ, ਹੁੰਦੇ ਨਹੀਂ ਬ੍ਰਹਮ ਰਿਸ਼ੀ ਉਹ।
ਦੈਂਤ
ਐ ਜਿਨ੍ਹਾਂ ਨੇ ਲਿਖੇ ਨੇ ਨਾ ਸਿਮਰਤ ਸ਼ਾਸਤਰ, ਉਹਨਾਂ ਨੂੰ ਬ੍ਰਹਮ ਰਿਸ਼ੀ ਕਹਿੰਦੇ ਸੀ। ਇਹ ਦੇ ਜਾ ਦੇ ਤਾਂ ਅਸੀਂ, ਜੇ ਰਿਸ਼ੀ ਹੁੰਦੇ ਤਾਂ ਦੇਵਤੇ ਨੂੰ ਉਹੀ ਜਿੱਤ ਲੈਂਦੇ, ਭੱਜੇ ਕਾਹਤੇ ਫਿਰ, ਭੱਜੇ ਕਾਹਤੇ?
ਰੱਬ ਦਾ
ਦਿਜ ਰਿਸ਼ੀ ਹੈਗੇ ਨੇ ਉਦੋਂ। ਦੇ ਤਾਂ ਅਸੀਸ ਦਿਜ ਰਾਜ ਰਿਖ ਬਾਰ-ਬਾਰ ਬੜੀਆਂ ਅਸੀਸਾਂ ਦਿੰਦੇ ਨੇ, ਸਮਝੇ?
ਤਹਾਂ ਹੀ ਪੜਿਓ ਹੈ ਬ੍ਰਹਮ ਕੌਚ ਕੋ ਜਾਪ ਹੈ।
ਤਾਂ ਹੀ ਪੜਿਆ ਬ੍ਰਹਮ ਕਉ ਜੋ ਕੋ ਜਾਪ ਹੈ, ਉਹ ਜਾਪ ਕਰਦੇ ਨੇ, ਅਜਮੇ ਚੰਡੀ ਦਾ ਕਰਦੇ ਹੁੰਦੇ ਨੇ।
ਬ੍ਰਹਮ ਕਵਚ ਦਾ ਜਾਪ ਪੜਿਆ ਉਹਨਾਂ ਨੇ ਫਿਰ ਉੱਥੇ। ਹਾਂਜੀ,
ਐਸੇ ਜਸ ਪੂਰ ਰਹੇ
ਐਸੇ ਜਸ ਪੂਰ ਹੋ ਚੰਡਕਾ ਕੋ ਤੀਨ ਲੋਕ, ਜੈਸੇ ਧਾਰ ਸਾਗਰ ਮੇ ਗੰਗਾ ਜੀ ਕੋ ਆਪ ਹੈ। ਐਸਾ ਜਸ ਹੋ ਰਿਹਾ ਜਿਵੇਂ ਜਿੱਥੇ ਗੰਗਾ ਜਾ ਕੇ ਮਿਲਦੀ ਹੈ ਨਾ ਸਮੁੰਦਰ 'ਚ, ਉਹ ਜਗ੍ਹਾ ਦੀ ਜਿਵੇਂ ਮਾਨਤਾ ਹੈ ਨਾ, ਐ ਮਾਨਤਾ ਹੈ ਉਹਦੀ। ਸਾਗਰ ਦੇ ਵਿੱਚ ਜਿੱਥੇ ਜਾ ਕੇ ਗੰਗਾ ਮਿਲਦੀ ਹੈ ਉਹਨੂੰ ਜ਼ਿਆਦਾ ਪਵਿੱਤਰ ਸਮਝਦੇ ਨੇ ਹਿੰਦੁਸਤਾਨੀ ਲੋਕ ਜਿਹੜੇ ਗੰਗਾ ਨੂੰ ਮੰਨਣ ਵਾਲੇ ਨੇ। ਉਹ ਇਹ ਉਹ ਕਿਨਾਰਾ ਹੈ ਸੱਚਖੰਡ ਦਾ ਜਿੱਥੇ ਜਾ ਕੇ ਗੁਰਮੁਖ ਨੇ ਲਾਇਆ ਹੈ। ਜਿਵੇਂ ਗੰਗਾ ਲੱਗਦੀ ਹੈ ਨਾ ਸਾਗਰ ਦੇ ਕਿਨਾਰੇ, ਸਾਗਰੇ ਬਣ ਜਾਂਦੀ ਹੈ, ਐ Gurmat ਸਾਗਰ ਦੇ ਵਿੱਚ ਮਿਲਾਉਂਦੀ ਹੈ, ਸੁਖ ਸਾਗਰ ਦੇ ਵਿੱਚ ਮਿਲਾਉਂਦੀ ਹੈ। ਸੁਖ ਸਾਗਰ ਦਾ ਕਿਨਾਰਾ ਹੈ। ਹਾਂਜੀ,
ਸਵਈਆ ਦੇਹ ਅਸੀਸ ਸਭੇ ਸੁਰ ਨਾਰ ਸੁਧਾਰ।
ਦੇਹ ਅਸੀਂ ਸਭਾ ਸੁਰ ਨਾਰ ਸੁਧਾਰ ਕੇ ਆਰਤੀ ਦੀਪ ਜਗਾਇਓ। ਹੁਣ ਆ ਗਈਆਂ ਔਰਤਾਂ, ਦੇਖੋ ਪਹਿਲਾਂ ਦੇਵਤੇ ਨੇ, ਔਰਤਾਂ ਅੱਡ ਆਈਆਂ। ਸੁਧਾਰ ਕੇ ਆਰਤੀ ਦੀਪ ਜਗਾਏ, ਉਹਨਾਂ ਨੇ ਵੀ ਆਪਣਾ ਦੀਵਾ ਬਣਾ ਕੇ ਸ਼ੁੱਧ ਕਰਕੇ ਸਭ ਕੁਝ
ਦੀਪ ਜਗਾਇਓ।
ਆਰਤੀ ਦੀਪ, ਆਰਤੀ ਵਾਸਤੇ ਦੀਵਾ ਜਲਾ ਲਿਆ।
ਫੂਲ ਸੁਗੰਧ ਸੋ ਅਛਤ ਦਛਨ।
ਫੂਲ ਸੁਗੰਧ ਸੋ ਅੱਛਤ ਦਛਣ, ਜਛਨ ਜੀਤ ਕੇ ਗੀਤ ਸੁਗਾਇਓ।
ਜਛਨ
ਉਹਨਾਂ ਨੇ ਸੁਗੰਧੀ ਫੁੱਲ ਇਹ ਥਾਲ ਚ ਪਾ ਲਏ।
ਜਛਨ ਜੀਤ ਕੋ ਗੀਤ ਸੁਗਾਇਓ।
ਜਛਣੀਆਂ ਨੇ ਜਿਹੜੀਆਂ ਅੱਛਤ ਦਛਣ, ਚੌਲ ਚੌਲ ਵਿੱਚ ਚੌਲਾਂ ਨੂੰ ਸ਼ੁਭ ਮੰਨਦੇ ਨੇ। ਜਛਨ ਜਛਣੀਆਂ ਨੇ ਜਿਹੜੀਆਂ, ਜੱਛ ਜੱਛ ਜਿਹੜੇ ਨੇ, ਜਛਣੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਦੀਆਂ ਜਛਣ ਜੀਤ ਕੇ ਗੀਤ ਸੁਗਾਇਓ, ਉਹਨਾਂ ਨੇ ਜਿੱਤ ਦੇ ਗੀਤ ਗਾਏ। ਫਿਰ ਜਿੱਤ ਹੋਈ ਤੇ ਉਹ ਗੀਤ ਜਿਹੜੇ ਗਾਉਂਦੇ ਨੇ ਨਾ, ਆ ਜਿੱਤ ਦੇ ਗੀਤ ਨੇ ਵੈਸੇ ਤਾਂ ਇਹ ਗੀਤ ਸੁਗਾਇਓ।
ਧੂਪ
ਧੂਪ ਜਗਾਏ ਕੇ ਸੰਖ ਵਜਾਏ ਕੇ, ਸੰਖ ਵਜਾਏ ਕੇ ਸੀਸ ਨਵਾਏ ਕੇ ਬੇਣ ਸੁਣਾਇਓ। ਧੂਪ ਜਗਾ ਕੇ ਸੰਖ ਵਜਾ ਕੇ ਸਿਰ ਨੀਵਾਂ ਕਰਕੇ ਇਹ ਬਚਨ ਸੁਣਾਏ, ਬੇਨ ਸੁਣਾਇਓ।
ਸੀਸ ਨਵਾਏ ਕੇ ਬੈਣ ਸੁਣਾਇਓ।
ਹੇ ਜਗ ਮਾਏ ਸਦਾ ਸੁਖਦਾਇ ਤ ਸੁਭ ਕੋ ਕਾਏ ਬੜੋ ਜਸ ਪਾਇਓ। ਹੇ ਜਗ ਮਾਏ ਤੈਨੂੰ ਸੁਭ ਨੂੰ ਕਾਇ ਕੇ ਸਦਾ ਸੁਖ ਦੇਣ ਵਾਲੀ ਹੈ ਤੂੰ, ਤੈ ਸੁਭ ਨੂੰ ਮਾਰ ਕੇ ਬੜਾ ਹੀ ਜਸ ਖੱਟਿਆ। ਅਸੀਂ ਬੜੇ ਖੁਸ਼ ਹਾਂ, ਅਸੀਂ ਬੜੇ ਖੁਸ਼ ਹਾਂ, ਸਾਰੇ ਸੰਸਾਰ ਤੇਰਾ ਬੜਾ ਜਸ ਹੋਊਗਾ। ਹੁਣ ਅਸੀਂ ਜੈਸੇ ਕਰਾਂਗੇ ਤੇਰਾ, ਕਰਦੇ ਰਹਾਂਗੇ। ਉਹ ਥੋੜਾ ਚਿਰ ਕਰਦੇ ਨੇ ਫੇਰ ਭੁੱਲ ਜਾਂਦੇ ਨੇ। ਹਾਂਜੀ,
ਸ਼ਕਰੈ ਸਾਜ ਸਮਾਜ ਦਾ ਚੰਡ ਸੋ ਮੋਦ ਮਹਾਮਨ ਮਾਹੇ ਭਈ ਹੈ।
ਸ਼ੱਕਰ ਸਾਜ ਸਮਾਜ ਦੇ ਚੰਡ, ਸ਼ੱਕਰ ਸਾਜ। ਹੁਣ ਸ਼ੱਕਰ ਸੀ ਜਿਹੜਾ ਇੰਦਰ, ਉਹਨੂੰ ਸੱਦ ਲਿਆ ਵੀ ਆ ਜਾ ਬਈ। ਪਹਿਲਾਂ ਤਾਂ ਉਹਨੂੰ ਸਾਜਿਆ ਵੀ ਗੱਲ ਸੁਣ ਲੈ, ਅੱਗੇ ਤੇ ਬਹੁਤ ਤੇਰੀਆਂ ਨਲੇਕੀਆਂ ਨਾਲ ਸਭ ਕੁਝ ਆ ਹੋਇਆ, ਤੂੰ ਕਾਹਦਾ ਰਾਜਾ ਓਏ, ਤੂੰ ਨਲਾਇਕ ਸੀਗਾ। ਉਹਨੂੰ ਸਾਜਿਆ ਪਹਿਲਾਂ ਤਾਂ, ਉਹਨੂੰ ਸਮਾਰਿਆ। ਸਾਜ ਸਮਾਰ, ਸਾਜਿਆ ਸਮਾਰਿਆ, ਗਾਹਾਂ ਨੂੰ ਦੇਖ ਲੈ।
ਉਹਦੇ ਤਾਂ ਗਲਤੀਆਂ ਸੀ, ਗਲਤੀ ਵਾਲੇ ਨੂੰ ਤਾਂ ਕਹਿਣਾ ਹੀ ਹੈ।
ਸੋ
ਰਾਜ ਤਾਂ ਤੈਨੂੰ ਦੇ ਦਿੰਦੇ ਆ, ਪਰ ਬੰਦਾ ਬਣ ਕੇ ਰਹੀਂ। ਹੁਣ ਮੋਦ ਮਹਾ ਮਨ ਮਾਹੇ ਪਈ ਹੈ।
ਭਈ ਹੈ।
ਹਾਂ,
ਸੂਰ ਸਸੀ ਨਭ ਥਾਪ ਕੈ ਤੇਜ ਦੇ ਆਪ ਤਹਾਂ ਤੇ ਸੋ ਲੋਪ ਭਈ ਹੈ।
ਸੂਰ ਸਸੀ ਨਭ ਥਾਪ ਕੇ ਤੇਜ ਦੇ ਆਪ ਤਹਾ ਤੇ ਅਲੋਪ ਪਈ ਹੈ। ਉਹਦਾ ਮਨ ਔਰ ਚਿੱਤ, ਸਸੀ ਹੁੰਦਾ ਮਨ, ਸੂਰਜ ਹੁੰਦਾ ਚਿੱਤ, ਚਿੱਤ ਔਰ ਮਨ ਉਹਦਾ ਇੱਕ ਥਾਂ ਟਿਕਾਤਾ। ਦੇਖ ਇੱਥੇ ਰਹਿ ਬੇਫਿਕਰ ਹੋ ਕੇ। ਕਿਸੇ ਜਦੋਂ ਅਸੀਂ ਸਸੀ ਸੂਰ ਠਕਿਆ ਹੋਇਆ, ਨਾ ਤਾਂ ਕੋਈ ਬੈਰੀ ਰਹਿੰਦਾ, ਨਾ ਬਗਾਨਾ ਰਹਿੰਦਾ, ਨਾ ਕੋਈ ਆਪਣਾ ਰਹਿੰਦਾ, ਨਾ ਪਰਾਇਆ ਰਹਿੰਦਾ। ਆਪਣਾ ਪਰਾਇਆ ਜਦ ਹੁੰਦਾ ਜਾਂ ਇੱਥੋਂ ਹਿੱਲ ਜਾਂਦਾ ਮਨ, ਫੇਰ ਹਿੱਲ ਜਾਂਦਾ। ਜੇ ਟਿਕਿਆ ਹੋਇਆ ਮਨ ਹੋਵੇ ਸਾਰੇ ਕੁਝ ਐ ਰਹੀਦਾ ਹੁੰਦਾ, ਰਾਜ ਐ ਕਰੀਦਾ ਹੁੰਦਾ। ਆਪਣਾ ਪਰਾਇਆ ਕੋਈ ਨਹੀਂ, ਸਾਰੇ ਹੀ ਆਪਣੇ ਨੇ।
ਆਪ ਤਹਾਂ ਤੇ ਸੋ ਲੋਪ ਭਈ ਹੈ।
ਆਪ ਤਾਂ ਤੇ ਅਲੋਪ ਪਈ ਹੈ, ਉਹ ਤੋਂ ਆਪ ਚਲੀ ਗਈ ਛੱਡ ਕੇ।
ਬੀਚ
ਰਾਜ ਨਹੀਂ ਕਰਦੇ ਹੁੰਦੇ ਬ੍ਰਹਮ ਗਿਆਨੀ, ਚਰਚਾ ਕਰਕੇ ਫਿਰ ਛੱਡ ਜਾਂਦੇ ਨੇ, ਉਹਨਾਂ ਨੂੰ ਸਮਝਾ ਕੇ ਬੰਦੇ ਬਣ ਕੇ ਰਹੋ। ਆਪ ਤਾਂ ਤੇ ਅਲੋਪ ਪਈ ਹੈ।
ਬੀਚ
ਬੀਚ ਆਕਾਸ਼ ਪ੍ਰਕਾਸ਼ ਬੜਿਓ ਤੇ ਕੀ ਉਪਮਾ ਮਨ ਤੇ ਨਾ ਗਈ ਹੈ। ਪ੍ਰਕਾਸ਼ ਆਕਾਸ਼ ਕਿਵੇਂ ਹੋ ਗਿਆ? ਸਾਰੀ ਦੁਨੀਆ 'ਚ ਪ੍ਰਕਾਸ਼ ਹੋ ਗਿਆ, ਪ੍ਰਕਾਸ਼ ਹੋ ਗਿਆ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਨਾ ਰਸਤੇ ਦਾ। ਇਹ ਜਿਹੜਾ ਗਿਆਨ ਦੀ ਚਰਚਾ ਸਾਰੀ ਦੁਨੀਆ 'ਚ ਸ਼ੁਰੂ ਹੋ ਗਈ, ਆਪੇ ਪ੍ਰਕਾਸ਼ ਹੋ ਗਿਆ ਸਾਰੇ। ਇਹੀ ਚਰਚਾ ਹੁਣ ਠੀਕ ਚਰਚਾ ਸੀ ਜਿਹੜੀ, ਇਹ ਚਰਚਾ ਹੋ ਗਈ ਵੀ ਅਸਲ ਗੱਲ ਭਾਈ ਆ ਹੈ, ਸਭ ਨੂੰ ਪਤਾ ਲੱਗ ਗਿਆ।
ਧੂੜ ਕੇ ਪੂਰ ਮਲੀਨ ਹੁਤੋ ਰਵੀ ਮਾਨੋ ਚੰਡਕਾ ਓਪ ਦਈ ਹੈ।
ਤੂਰ ਕੇ ਪੂਰ ਮਲੀਨ ਹੋ ਤੋ ਰਬ ਮਾਨੋ ਚੰਡ ਕਾ ਓਪ ਦਈ ਹੈ। ਜਿਹੜੀ ਧੂੜ ਪੈ ਗਈ ਸੀ ਨਾ, ਰਾਖਸ਼ਾਂ ਨੇ ਵੀ ਬਹੁਤ ਕੁਝ ਬੋਲਿਆ ਸੀ ਨਾ, ਜਿਹੜੇ ਅਗਿਆਨਤਾ ਦੇ ਲਫ਼ਜ਼ ਬੋਲੇ ਜਾਂਦੇ ਉਹਦਾ ਵੀ ਅਸਰ ਪੈ ਜਾਂਦਾ ਅਗਿਆਨੀਆਂ ਤੇ। ਉਹ ਸਾਰਾ ਲਾਤਾ, ਐ ਸਮਝੋ ਵੀ ਉਹ ਲਾਤਾ ਪਬਲਿਕ ਨੇ, ਉਹ ਲਾ ਦੇਣੇ ਹੁਣ ਆਪੇ। ਜਿਹੜਾ ਪਬਲਿਕ ਨੂੰ ਗਿਆਨ ਹੋ ਗਿਆ ਨਾ, ਜਿਹੜਾ ਉਹਨਾਂ ਦਾ ਅਸਰ ਮਾੜਾ ਮੋਟਾ ਰਹਿੰਦਾ ਵੀ ਆਪੇ ਲਾਉਂਦੇ ਰਹਿਣਗੇ ਉਹ।
ਕਵਿਤ ਪ੍ਰਥਮ ਮਦ ਕੈਟ ਮਦ ਮੱਥਨ ਮਹਿਖਾਸੁਰੈ ਮਾਨ ਮਰਦਨ ਕਰਨ ਤਰਨ ਬਰ ਭੰਡਕਾ।
ਪਤਨ ਪ੍ਰਥਮ ਮਦ ਕੈਟ ਮਦ ਮਥਨ ਮਹਿਖਾਸੁਰ ਹੈ। ਪਹਿਲਾ ਮਦ ਕੈਟਬ, ਫਿਰ ਮਹਿਖਾਸੁਰ, ਇਹਨਾਂ ਦਾ ਹੰਕਾਰ ਤੋੜਨ ਵਾਲੀਆਂ ਤੂੰ, ਮਾਨ ਨੂੰ ਖਤਮ ਕਰਨ ਵਾਲੀ, ਮਾਨ ਨੂੰ ਮਲਣ ਵਾਲੀ, ਮਰਦਨ
ਮਾਨ ਮਰਦਨ ਤਰਨ ਬਰ ਭੰਡਕਾ।
ਤਰਨ ਬਰ ਵੰਡ ਕਾ, ਤਾਂ ਇਹਨੂੰ ਤਾਰਨ ਵਾਲੀਆਂ, ਵੱਡੇ ਵੱਡੇ ਵਰ ਦੇਣ ਵਾਲੀਆਂ, ਵੱਡੇ ਵੱਡੇ ਵਰ ਦੇਣ, ਵਰਦਾਨ। ਵੱਡਾ ਵਰ ਕੀ ਹੈ? ਸੰਕਟ ਕੱਟਿਆ ਜਾਣਾ, ਸੰਕਟ ਕੱਟਿਆ ਜਾਣਾ, ਅਵਿਨਾਸ਼ੀ ਰਾਜ ਮਿਲ ਜਾਣਾ।
ਧੂਮਰ ਦ੍ਰਿਗ ਧਰਨ ਧਰ ਧਰ ਧਰਨੀ ਕਰਨ।
ਧੂਮਰ ਦ੍ਰਿਗ ਧਰਨ ਤਰ ਧੂਰ ਧਰਨੀ ਕਰਨ, ਚੰਡ ਔਰ ਮੁੰਡ ਕੋ ਮੁੰਡ ਖੰਡ ਖੰਡ ਕਾ। ਚੰਡ ਔਰ ਮੁੰਡ ਨੂੰ ਮਾਰਨ ਵਾਲੀ, ਸਿਰ ਖੰਡਨ ਕਰਨ ਵਾਲੀ, ਧੂਮਰ ਲੋਚਨ ਦਾ ਜਿਹੜਾ ਸੀ ਉਹਨੂੰ ਮਾਰਨ ਵਾਲੀ। ਇਹ ਉਹਦੇ ਨੌ ਗੜੇ ਨੇ ਜਿਹੜੇ ਜਿਹੜੇ ਰਾਖਸ਼ਾਂ ਨਾਲ ਲੜੀ ਹੈ।
ਰਕਤ ਬੀਜ ਹਰਨ।
ਰਕਤ ਬੀਜ ਹਰਨ, ਰਕਤ ਬੀਜ ਦਾ ਵੀ ਹੰਕਾਰ ਹਰਨ ਕਰਤਾ।
ਰਕਤ ਭੱਛਣ ਕਰਨ।
ਰਕਤ ਭੱਛਣ ਉਹਦੀ ਸਾਰਾ ਜਿਹੜਾ ਸੀਗਾ ਸਾਰਿਆਂ ਦਾ ਲੋਭ ਰਤ ਸੀ, ਭੱਛਣ ਕਰਤਾ, ਵਿੱਚੋਂ ਕੱਢ ਲਿਆ, ਚੂਸ ਲਿਆ। ਹਾਂ।
ਧਰਨ ਅਣ ਸੁੰਭ ਰਣ ਰਾਰ।